ਮਗਰ ਕੀ ਜਿਹੜੇ ਬਰਫ਼ ਵਿੱਚ ਰਹਿੰਦੇ ਨੇ 12 ਮਹੀਨੇ 30 ਦਿਨ, ਅੰਦਰ ਠੰਡ ਹੁੰਦੀ ਉਹਨਾਂ ਦੇ? ਅੰਦਰ ਫੇਰ ਲੜਾਈ, ਝਗੜਾ, ਦੁਬਿਧਾ, ਨਫ਼ਰਤ, ਕਾਮ ਕ੍ਰੋਧ, ਲੋਭ, ਹੰਕਾਰ, ਨਿੰਦਿਆ, ਚੁਗਲੀ ਦੀ ਅੱਗ, ਅੱਗ ਹੀ ਸਾਰੀ ਤ੍ਰਿਸ਼ਨਾ ਦੀ ਅੱਗ। ਫਿਰ ਕਈ ਮਸਤਕ ਤੇ ਚੰਦਨ ਵੀ ਲਾਉਂਦੇ ਨੇ, ਜਿਵੇਂ ਚੰਦਨ ਦਾ ਟਿੱਕਾ ਲਾਇਆ ਜਾਂਦਾ ਨਾ ਵੀ ਠੰਡ ਪੈ ਜਾਏ ਦਿਮਾਗ ਨੂੰ, ਵੀ ਸ਼ਾਂਤੀ ਆ ਜਾਏ। ਕਹਿੰਦੇ ਉਹ ਵੀ ਨਹੀਂ ਸ਼ਾਂਤੀ ਆਉਂਦੀ। ਸ਼ਾਂਤੀ ਇੱਕ ਪ੍ਰਭੂ ਦੇ ਨਾਮ ਤੋਂ ਬਿਨਾ ਨਹੀਂ ਆ ਸਕਦੀ। ਰਾਮ ਦੇ ਨਾਮ ਤੋਂ ਬਿਨਾ, ਪ੍ਰਭੂ ਦੇ ਨਾਮ ਤੋਂ ਬਿਨਾ, ਵਾਹਿਗੁਰੂ ਦੇ ਨਾਮ ਤੋਂ ਬਿਨਾ ਅੰਦਰ ਠੰਡਕ ਨਹੀਂ ਪੈ ਸਕਦੀ। ਬਾਹਰੋਂ ਆਪਾਂ ਕੋਟੀਆਂ ਸਵੈਟਰ ਪਾ ਲਾਂਗੇ, ਬਾਹਰੋਂ ਠੰਡ ਲੱਗੇਗੀ, ਮਗਰ ਅੰਦਰ ਜਿਹੜੀ ਸਾਡੀ ਤਪਸ਼ ਹੈ ਅੰਦਰ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਕਹਿ ਰਹੇ ਨੇ, ਤਪ ਤਪ ਖਪੇ ਬਹੁਤ ਬੇਕਾਰ, ਤਪੇ ਪਏ ਸਾਰੇ ਅੰਦਰ।